ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Gds news Punjab ਤੇ ਮੈਂ ਤੁਹਾਡਾ ਆਪਣਾ ਮਹੇਸ਼ ਕੁਮਾਰ। ਅਸੀਂ ਅੱਜ ਪਹੁੰਚੇ ਲੁਧਿਆਣਾ ਦਰੇਸੀ ਗਰਾਉਂਡ ਵਿੱਚ, ਜਿੱਥੇ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਦੇਖ ਸਕਦੇ ਹੋ ਅਮਰਨਾਥ ਦੀ ਯਾਤਰਾ ਬਣੀ, ਨਾਲ ਵੈਸ਼ਨੋ ਦੇਵੀ ਮਾਤਾ ਦੀ ਯਾਤਰਾ ਬਣੀ ਹੈ। ਦੇਖ ਸਕਦੇ ਹੋ ਸੰਗਤ ਦਰਸ਼ਨ ਕਰਨ ਵਾਸਤੇ ਦੇਖ ਸਕਦੇ ਹੋ ਸਕਦੇ ਹੋ ਪਹੁੰਚ ਰਹੀ ਇੱਥੇ। ਅਸੀਂ ਇੱਥੇ ਸੰਗਤਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਜਿਹੜੀ ਸੰਗਤਾਂ ਮੱਥਾ ਟੇਕ ਕੇ ਆ ਰਹੀ ਹੈ, ਕੀ ਕਹਿਣਾ ਉਹਨਾਂ ਯਾਤਰਾ ਬਾਰੇ? ਹਾਂਜੀ ਹਾਂਜੀ, ਯਾਤਰਾ ਕਰਕੇ ਕਿੱਦਾਂ ਤੁਹਾਨੂੰ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਾ, ਮੈਂ ਪਹਿਲੀ ਵਾਰੀ ਗਈ।
ਅਹ ਕਿਸ ਕਿਸ ਦੀ ਯਾਤਰਾ ਕੀਤੀ ਇੱਥੇ?
ਇੱਥੇ ਅਮਰਨਾਥ
ਯਾਤਰਾ ਬਣੀ ਹੈ, ਹੋਰ ਕਿਹੜੀ ਯਾਤਰਾ ਬਣੀ?
ਹਾਂ, ਮਾਤਾ ਵੈਸ਼ਨੋ ਦੇਵੀ ਦਰਬਾਰ ਹੁਣ ਦੇਖੋ।
ਤੁਹਾਨੂੰ ਇੱਥੇ ਆ ਕਿੱਦਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ, ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਆਈ ਹਾਂ ਯਾਤਰਾ ਕਰਨ।
ਕੋਈ ਇੱਥੇ ਪਰੇਸ਼ਾਨੀ ਤਾਂ ਨਹੀਂ ਤੁਹਾਨੂੰ ਆਈ ਮੱਥਾ ਟੇਕਣ ਵਾਲੇ?
ਨਾ ਨਾ ਨਾ।
ਲੁਧਿਆਣਾ ਸ਼ਹਿਰ ਦੇ ਵਿੱਚ ਦਰੇਸੀ ਗਰਾਉਂਡ ਦੇ ਪਹਿਲੀ ਵਾਰ ਇੱਥੇ ਯਾਤਰਾ ਜਿਹੜੀ ਲੱਗੀ ਅਮਰਨਾਥ ਯਾਤਰਾ ਤੇ ਵੈਸ਼ਨੋ ਦੇਵੀ।
ਬਹੁਤ ਵਧੀਆ।
ਅੰਕਲ ਤੁਸੀਂ ਕਹਿੰਦੇ ਚਾਹੋਗੇ?
ਬਹੁਤ ਵਧੀਆ ਦੇਖੀ ਮਾਤਾ ਯਾਤਰਾ, ਹਰ ਵਾਰੀ ਦੇਖ ਕੇ ਆਈ ਦੀ ਹੈ ਅਮਰਨਾਥ ਯਾਤਰਾ ਵੈਸ਼ਨੋ ਦੇਵੀ ਦਰਬਾਰ ਦੀ। ਬਾਕੀ ਜਿਹੜਾ ਨਜ਼ਾਰਾ ਉੱਥੇ ਵੀ ਹੈ ਤੇ ਇੱਥੇ ਵੀ ਹੈ।
ਅਸੀਂ ਉੱਥੇ ਨਹੀਂ ਜਾ ਸਕਦੇ, ਇੱਥੇ ਆ ਗਏ।
ਉਹ ਆ ਮੀਆਂ ਵੀ ਦੋਨੋਂ ਆਏ ਆ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਆਇਆ ਤੁਹਾਡੇ ਨਾਲ?
ਹਾਂਜੀ,
ਆਹ ਨਾਲ ਖੜੇ ਸਾਰੇ ਪਰਿਵਾਰ
ਹਾਂਜੀ, ਤੁਹਾਡਾ ਕੀ ਕਹਿਣਾ ਜੀ?
ਅੱਜ ਬਹੁਤ ਵਧੀਆ ਲੱਗਾ ਹੈ ਸਾਨੂੰ
ਆਪਣਾ ਹੀ ਹੈ।
ਅੱਛਾ ਜੀ,
ਵੈਸ਼ਨੋ ਦੇਵੀ ਦਾ ਦਰਬਾਰ ਵੀ, ਭੋਲੇਨਾਥ ਦਾ ਵੀ।
ਕੀ ਕਹਿਣਾ ਚਾਹੋਗੇ? ਲਾਸਟ ਵਿੱਚ ਲੁਧਿਆਣਾ ਵਾਸੀਆਂ ਨੂੰ ਇੱਥੇ ਆਉਣਾ ਚਾਹੀਦਾ ਜੀ ਮੱਥਾ ਟੇਕਣ ਵਾਸਤੇ?
ਆਉਣਾ ਚਾਹੀਦਾ, ਜ਼ਰੂਰ ਆਉਣਾ ਚਾਹੀਦਾ ਹੈ।
ਆਣਾ, ਹਾਂ ਬਿਲਕੁਲ ਆਣਾ ਚਾਹੀਦਾ, ਆਣਾ ਕਿਉਂ ਨਹੀਂ ਚਾਹੀਦਾ?
ਜੇ- ਜਿਹੜੀ ਯਾਤਰਾ ਆਪਾਂ ਦੂਰ ਕਰਨ ਜਾ ਰਹੇ, ਪਹਾੜਾਂ ਯਾਤਰਾ ਕਰਨ ਜਾ ਰਹੇ, ਜੰਮੂ ਕਸ਼ਮੀਰ ਕਟਰਾ ਜਾ ਰਹੇ, ਇੱਥੇ ਤੁਹਾਨੂੰ ਯਾਤਰਾ ਦੇਖਣ ਨੂੰ ਮਿਲ ਰਹੀ ਹੈ।
ਇੱਥੇ ਮਿਲ ਰਹੀ ਹੈ, ਨੇੜੇ ਹੈ ਸਗੋਂ ਸਾਡੇ ਘਰ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਜਾ ਹੀ ਨਹੀਂ ਸਕਦੇ ਉੱਥੇ ਦੂਰ, ਇੱਥੇ ਆ ਗਏ, ਇੱਥੇ ਹੋ ਗਏ।
ਅੱਛਾ, ਇੱਥੇ ਤੁਹਾਨੂੰ ਯਾਤਰਾ ਮਤਲਬ ਮਿਲ ਰਹੀ ਹੈ। ਕਿੱਧਰ ਲੱਗਿਆ ਤੁਹਾਨੂੰ ਮੱਥਾ ਟੇਕੇ ਅੰਦਰ ਯਾਤਰਾ ਬਣੀ ਵੈਸ਼ਨੋ ਦੇਵੀ ਦੀ?
ਬਹੁਤ ਵਧੀਆ ਲੱਗਿਆ ਸੀ।
ਇਹ ਦਰਸ਼ਨ ਕਿੱਧਰ ਹੋਏ ਤੁਹਾਨੂੰ ਇੱਥੇ?
ਬਹੁਤ ਸੋਹਣੀ।
ਲੁਧਿਆਣਾ ਦਾ ਸਭ ਤੋਂ ਇਤਿਹਾਸਿਕ ਰਾਮਲੀਲਾ ਮੈਦਾਨ ਦਰੇਸੀ ਦੇ ਵਿੱਚ ਜੋ ਕਿ ਅੱਜ ਇਸ ਦਾ ਸ਼ੁਭ ਆਰੰਭ ਹੋਇਆ ਦੁਸਹਿਰੇ ਮੇਲੇ ਦਾ। ਮੈਂ ਜਿੱਥੇ ਸਾਰੇ ਪ੍ਰਬੰਧਕਾਂ ਨੂੰ, ਅਸ਼ੋਕ ਸਰਸਵਾਲ ਜੀ, ਦੀਪਕ ਜੀ, ਸਾਰੇ ਹੀ ਜਿੰਨੇ ਵੀ ਇਸ ਸੰਸਥਾ ਨਾਲ ਜੁੜੇ ਉਹਨਾਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ ਔਰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਮਾਧਿਅਮ ਦੁਆਰਾ ਅਪੀਲ ਕਰਦਾ ਵਾਂ ਕਿ ਲੁਧਿਆਣੇ ਦਾ ਸਭ ਤੋਂ ਵਿਸ਼ਾਲ ਜਿਹੜਾ ਕਿ ਦੁਸਹਿਰਾ ਮੇਲਾ ਵਾ, ਦਰੇਸੀ ਮੈਦਾਨ ਜਿਹੜਾ ਕਿ ਸ਼ਹਿਰ ਦੇ ਵਿੱਚ ਪੈਂਦਾ ਵਾ, ਇੱਥੇ ਪਹੁੰਚ ਕੇ ਔਰ ਸਭ ਤੋਂ ਵੱਡੀ ਜਿਹੜੀ ਕਿ ਵਿਸ਼ੇਸ਼ ਇਸ ਮੇਲੇ ਦੀ ਗੱਲ ਹੈ ਕਿ ਮਨੋਰੰਜਨ ਦੇ ਨਾਲ ਨਾਲ ਧਾਰਮਿਕ ਪਾਸੇ ਵੀ ਤੁਰ ਪਏ ਅਸੀਂ। ਅਮਰਨਾਥ ਯਾਤਰਾ ਦਾ ਵੀ ਆਨੰਦ ਲਓ ਅਤੇ ਆਪਣੇ ਬੱਚਿਆਂ ਨੂੰ ਧਾਰਮਿਕ ਸੰਸਕ੍ਰਿਤੀ ਨਾਲ ਜੋੜੋ। ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ। ਪ੍ਰਮਾਤਮਾ ਇਹਨਾਂ ਨੂੰ ਬਲ ਸ਼ਕਤੀ ਦੇਵੇ, ਤਰੱਕੀ ਦੇਵੇ।
ਸਰ, ਯਾਤਰਾ ਦੀ ਸਰ ਟ- ਟਿਕਟ ਲਾਈ ਹੋਈ ਹੈ? ਯਾਤਰਾ ਦੀ ਟਿਕਟ ਲਾਈ ਪਈ?
ਯਾਤਰਾ ਦੀ ਟਿਕਟ ਲਾਈ ਅਸੀਂ ਔਰ ਪ੍ਰਸ਼ਾਦ ਵੀ ਦਿਆਂਗੇ, ਸਭ ਕੁਝ ਦਿਆਂਗੇ, ਜਿਸ ਤਰ੍ਹਾਂ ਕਿ ਪੂਰੀ ਪੂਰੀ ਵਿਧੀ ਪੂਰਵਕ।
ਸਰ, ਕਿੰਨੀ ਟਿਕਟ ਰੱਖੀ ਸਰ ਇਹਦੀ?
ਦੇਖੋ, ਹਾਲੇ ਡਿਸਾਈਡ ਨਹੀਂ ਕੀਤਾ, ਹਾਲੇ ਫਿਲਹਾਲ ਤਾਂ ਫ੍ਰੀ ਹੈ।
ਹਾਂਜੀ ਹਾਂਜੀ, ਪਤਾ ਕੀ ਕਹਿਣਾ ਚਾਹੋਗੇ, ਝੂਲੇ ਕਿੱਦਾਂ ਦੇ ਬੱਚਿਆਂ ਵਾਸਤੇ ਦੇਖਣ ਨੂੰ ਮਿਲੂਗੇ ਇੱਥੇ?
ਅਸੀਂ ਦੇਖੋ ਤੁਸੀਂ ਰੰਗ ਬਰੰਗੇ ਝੂਲੇ ਆ, ਬਹੁਤ ਵਧੀਆ ਬੱਚਿਆਂ ਵਾਸਤੇ ਮਨੋਰੰਜਨ ਦੇ ਨਾਲ ਨਾਲ ਬਜ਼ੁਰਗਾਂ ਵਾਸਤੇ ਵੀ ਹਰ ਤਰ੍ਹਾਂ ਦੀ ਇਸ ਮੇਲੇ ਦੇ ਵਿੱਚ ਸੁਵਿਧਾ ਵਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਪ੍ਰਸ਼ਾਸਨ ਵੱਲੋਂ ਵੀ ਪੂਰੇ ਇੰਤਜ਼ਾਮ ਨੇ ਔਰ ਕੈਮਰੇ ਹਰ ਜਗ੍ਹਾ, ਮਤਲਬ ਹਰ ਤਰ੍ਹਾਂ ਦਾ ਸਾਡੇ ਵੱਲੋਂ ਪ੍ਰਬੰਧ ਹੈ, ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਇਹ ਮੇਲੇ
ਸਰ, ਮੇਲੇ ਦੀ ਟਾਈਮਿੰਗ ਕਿੰਨੀ ਰੱਖੀ ਹੈ ਜੀ?
ਮੇਲੇ ਦੀ ਟਾਈਮਿੰਗ ਹੈਗੀ ਹੈ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਰਾਤੀ ਸਾਢੇ ਗਿਆਰਾਂ, ਗਿਆਰਾਂ ਵਜੇ ਤੱਕ, ਜੋ ਕਿ ਪ੍ਰਸ਼ਾਸਨ ਨੇ ਸਾਨੂੰ ਮਨਜ਼ੂਰੀ ਦਿੱਤੀ ਹੈ, ਅਸੀਂ ਉਹਨਾਂ ਦੇ ਮੁਤਾਬਕ ਹੀ ਚੱਲਾਂਗੇ। ਧੰਨਵਾਦ।
ਮੈਂ ਸਾਰੇ ਸਮੂਹ ਲੁਧਿਆਣਾ ਵਾਸੀਆਂ ਨੂੰ ਆਪਣੇ ਦੁਸਹਿਰੇ ਦੇ ਮੇਲੇ ਦੀਆਂ, ਜਿਹੜਾ ਕਿ ਲੁਧਿਆਣੇ ਦਾ ਸਭ ਤੋਂ ਪੁਰਾਣਾ ਤੇ ਇਤਿਹਾਸਿਕ ਮੇਲਾ ਹੈ, ਸਭ ਤੋਂ ਪੁਰਾਣਾ ਤੇ ਲੁਧਿਆਣੇ ਦੇ ਵਿੱਚ ਸ਼ੁਰੂ ਤੋਂ ਹੀ ਜਿਹੜਾ ਮੇਲਾ ਚੱਲ ਰਿਹਾ, ਉਹਦੀਆਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੇ ਆਪਣੀ ਕਮੇਟੀ, ਆਪਣੀ ਟੀਮ ਨੂੰ, ਸਾਰਿਆਂ ਨੂੰ ਅੱਜ ਜਿਹੜਾ ਮੇਲਾ ਸ਼ੁਰੂ ਹੋ ਗਿਆ ਤੇ ਇਹਦਾ ਸ਼ੁਭ ਆਰੰਭ ਮਹਾਦੇਵ ਦੀ ਆਰਾਧਨਾ ਕਰਕੇ, ਭੋਲੇਨਾਥ ਦਾ ਸ਼ਿਵ ਜੀ ਵਿਆਹ ਕਰਾ ਕੇ ਅੱਜ ਜਿਹੜਾ ਅਸੀਂ ਸ਼ੁਰੂ ਕਰ ਰਹੇ ਹਾਂ। ਤੇ ਮੈਂ ਭੋਲੇਨਾਥ ਅੱਗੇ ਅਰਦਾਸ ਕਰਦਾ ਵਾਂ ਕਿ ਭੋਲੇਨਾਥ, ਤੂੰ ਸਾਨੂੰ ਬਲ ਦੇ ਕਿ ਅਸੀਂ ਅੱਜ ਜਿਹੜਾ ਜਿਹੜਾ ਮੇਲਾ ਵਾ ਸਾਰਾ ਬਹੁਤ ਵਧੀਆ ਢੰਗ ਦੇ ਨਾਲ ਚੱਲੇ ਸਾਡਾ।
ਅੱਛਾ, ਕਿੱਦਾਂ ਦਾ
ਇੰਤਜ਼ਾਮ ਕੀਤੇ ਗਏ ਪਬਲਿਕ ਵਾਸਤੇ, ਕਿੱਦਾਂ ਦੇ? ਦੇਖੋ ਜੀ, ਪਬਲਿਕ ਵਾਸਤੇ ਸਾਰੇ ਇੰਤਜ਼ਾਮ ਪੁਖਤਾ ਵਾ। ਏ ਤੋਂ ਲੈ ਕੇ ਜ਼ੈਡ ਤੱਕ ਜਿਹੜੀਆਂ ਜਿਹੜੀਆਂ ਸਾਨੂੰ ਗਵਰਨਮੈਂਟ ਵੱਲੋਂ ਇੰਸਟਰਕਸ਼ਨ ਸੀਗੀਆਂ, ਅਸੀਂ ਸਾਰੀਆਂ ਫੋਲੋ ਕੀਤੀਆਂ। ਸਾਰੇ ਕੈਮਰੇ ਲੱਗੇ ਆ ਹਰ ਜਗ੍ਹਾ, ਪੀ ਡਬਲਿਊ ਡੀ ਦਾ ਇੰਸਟਰਕਸ਼ਨ, ਜੋ ਜੋ ਤੁਹਾਨੂੰ ਇੰਸਟਰਕਸ਼ਨ ਸੀਗੀਆਂ ਗਵਰਨਮੈਂਟ ਵੱਲੋਂ, ਸਾਰੀਆਂ ਅਸੀਂ ਫੋਲੋ ਕੀਤੀਆਂ। ਉਹ ਨਵੇਂ ਝੂਲੇ ਵੀ ਦੇਖੋ ਜੀ, ਜਿਹੜੇ ਝੂਲੇ ਆ ਨਵੇਂ ਵੀ ਆ ਤੇ ਕੁਝ ਪੁਰਾਣੇ ਵੀ ਆ।
ਪੁਰਾਣੇ ਝੂਲੇ ਵੀ ਚੱਲੂਗੇ ਜਾਂ ਨਵੇਂ ਆਏ?
ਦੇਖੋ, ਝੂਲਿਆਂ ਦਾ ਤਾਂ ਇੱਕ ਨਾ ਮੇਲੇ ਦਾ, ਇੱਕ ਲੁਧਿਆਣੇ ਦਾ ਦਰੇਸੀ ਦਾ ਇੱਕ ਖਾਸ ਕਰਕੇ ਲੁਧਿਆਣਾ ਵਾਸੀਆਂ ਨੂੰ ਕਰੇਜ਼ ਹੁੰਦਾ ਹੈ, ਕਿਉਂਕਿ ਇਹ ਸ਼ਹਿਰ ਦਾ ਸਭ ਤੋਂ ਪੁਰਾਣਾ ਤੇ ਸ਼ਹਿਰ ਦੇ ਵਿੱਚ ਮੇਲਾ ਹੈ। ਇੱਥੇ ਸਾਰੇ ਸ਼ਹਿਰ ਨੂੰ, ਜਿਹੜਾ ਲੁਧਿਆਣਾ ਪੁਰਾਣਾ ਸ਼ਹਿਰ ਹੈ, ਉਹ ਸਾਰੇ ਸ਼ਹਿਰ ਨੂੰ ਕਰੇਜ਼ ਹੁੰਦਾ ਕਿ ਅਸੀਂ ਦਰੇਸੀ ਦਾ ਮੇਲਾ ਜਾਣਾ ਤੇ ਦਰੇਸੀ ਦਾ ਮੇਲਾ ਦੇਖਣਾ।
ਤੇ ਰਾਵਣ ਇਸ ਵਾਰੀ ਕਿੰਨੇ ਫੁੱਟ ਦਾ ਬਣਾਇਆ?
ਰਾਵਣ ਦੇਖੋ ਜੀ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੁਧਿਆਣੇ ਦਾ ਸਭ ਤੋਂ ਵੱਡਾ ਜਿਹੜਾ ਰਾਵਣ ਆ, ਦਰੇਸੀ ਮੈਦਾਨ ਦੇ ਵਿੱਚ ਹੀ ਰਾਮਲੀਲਾ ਕਮੇਟੀ ਵੱਲੋਂ ਰਾਵਣ ਦਹਨ ਕੀਤਾ ਜਾਊਗਾ।
Thank you ਜੀ।
ਵਿਸ਼ਨੂੰ
ਲక్ష్ਮੀ ਕੇ ਪਤੀ ਵਿਸ਼ਨੂੰ,
ਹਰਦਾਂਗੇ ਗੋਰੰਗੇ ਵਿਵੇਕਾ
ਜਾਣਤ ਅਵਿਵੇਕਾ।
ਓਮ ਅਕਸ਼ਰ ਕੇ ਮਧ
ਅਕਸ਼ਰ ਕੇ ਮਾਤੇ,
ਇਹ ਤੀਨੋਂ ਏਕ ਹਰਿ
ਹਰ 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 ਮਹਾਦੇਵ।
ਤੀਨੋਂ ਏਕ।
ਮੈਟਰ ਬੋਲੋ, ਮੈਟਰ ਬੋਲੋ।
ਬੋਲਾਂਗੇ ਜਦੋਂ ਬੋਲਾਂਗੇ।
ਉਹ ਆਣਾ ਨਹੀਂ ਨਾ।
खेल का कितना बांटा जा रहा है। चांद सितारे सितारे किया करते हैं और हमारे खेल कमाल।